ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਅਨਹਦ ਨਾਦ ਦੇ ਨਾਲ ਸੰਬੰਧਿਤ ਹੈ, ਅਨਹਦ ਨਾਦ ਦੇ ਨਾਲ ਜੁੜਿਆ ਹੋਇਆ ਹੈ। ਸਾਡੇ ਅਧਿਆਤਮਿਕ ਜੀਵਨ ਦੇ ਵਿੱਚ ਅਨਹਦ ਨਾਦ ਦਾ ਜ਼ਿਕਰ ਆਮ ਹੁੰਦਾ ਹੈ, ਆਮ ਅਨਹਦ ਨਾਦ ਦੇ ਨਾਲ ਸੰਬੰਧਿਤ ਚਰਚਾ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਰੂਹਾਂ ਅਨੁਭਵ ਨਹੀਂ ਕਰ ਪਾਉਂਦੀਆਂ, ਬਹੁਤ ਸਾਰੀਆਂ ਰੂਹਾਂ ਨੇ ਅਨੁਭਵ ਕੀਤਾ ਪਰ ਉਹਨਾਂ ਨੂੰ ਅਨਹਦ ਨਾਦ ਦੀ ਸਮਝ ਨਹੀਂ ਆਈ। ਆਪਾਂ ਅੱਜ ਜੋ ਵਿਸ਼ਾ ਤੁਹਾਡੇ ਨਾਲ ਲੈ ਕੇ ਆਏ ਹਾਂ, ਅਨਹਦ ਨਾਦ ਕੀ ਹੈ, ਇਸ ਦੀਆਂ ਕਿੰਨੀਆਂ ਧੁਨਾਂ ਹਨ, ਇਸ ਦੇ ਕੀ ਫਾਇਦੇ ਹਨ ਤੇ ਇਸ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ, ਆਪਾਂ ਇਸ ਵਿਸ਼ੇ ਦੇ ਉੱਤੇ ਅੱਜ ਤੁਹਾਡੇ ਨਾਲ ਵਿਚਾਰ ਕਰਾਂਗੇ। ਸੋ ਦੋਸਤੋ, ਅਨਹਦ ਨਾਦ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਪਈਆਂ ਹਨ, YouTube ਦੇ ਉੱਤੇ ਪਈਆਂ ਹਨ। ਬਹੁਤ ਸਾਰੇ ਲੋਕ ਅਨਹਦ ਨਾਦ ਦੇ ਨਾਲ ਸੰਬੰਧਿਤ ਅਲੱਗ-ਅਲੱਗ ਤਜਰਬਿਆਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਦੇ ਹਨ। ਬਹੁਤ ਸਾਰੇ ਸੱਜਣ ਮਿੱਤਰ ਅਨਹਦ ਨਾਦ ਦੇ ਸੁਣਨ ਬਾਰੇ ਦੁਵਿਧਾ ਵਿੱਚ ਰਹਿੰਦੇ ਹਨ ਕਿ ਉਹਨਾਂ ਨੂੰ ਅਨਹਦ ਨਾਦ ਸੁਣਾਈ ਨਹੀਂ ਦਿੱਤਾ ਤੇ ਕਿਉਂ ਨਹੀਂ ਸੁਣਾਈ ਦਿੱਤਾ। ਅਨਹਦ ਨਾਦ ਇੱਕ ਅਧਿਆਤਮਿਕ ਧੁਨ ਹੈ ਜੋ ਸਾਡੇ ਅੰਦਰ ਹਰ ਵਕਤ ਵੱਜਦੀ ਰਹਿੰਦੀ ਹੈ। ਹਰ ਇੱਕ ਜੀਵ ਦੇ ਅੰਦਰ ਅਨਹਦ ਨਾਦ ਦੀ ਧੁਨ ਸਦਾ ਬਿਰਾਜਮਾਨ ਹੈ, ਐਕਟਿਵ ਰਹਿੰਦੀ ਹੈ ਤੇ ਇਹ ਹਰ ਇੱਕ ਜੀਵ ਨੂੰ ਸੁਣਾਈ ਦਿੰਦੀ ਹੈ। ਪਰ ਕਦੋਂ ਸੁਣਾਈ ਦਿੰਦੀ ਹੈ? ਜਦੋਂ ਅਸੀਂ ਮਾਨਸਿਕ ਤੌਰ ਤੇ ਪੂਰਨ ਤੌਰ ਤੇ ਅਸੀਂ ਸ਼ਾਂਤ ਹੋਵਾਂਗੇ। ਅਨਹਦ ਨਾਦ ਜੋ ਧੁਨ ਹੈ, ਇਸ ਨੂੰ ਸੁਣਨ ਦੇ ਲਈ ਤੁਹਾਨੂੰ ਆਪਣੇ ਆਪ ਨੂੰ ਧਿਆਨ ਦੇ ਵਿੱਚ ਉਤਾਰਨਾ ਪਵੇਗਾ, ਆਪਣੇ ਮਨ ਨੂੰ ਸ਼ਾਂਤ ਕਰਨਾ ਪਵੇਗਾ। ਸੋ ਅੱਜ ਜੋ ਇਹ ਜੋ ਵਿਸ਼ਾ ਹੈ ਇਹ ਇਸ ਕਰਕੇ ਲੈ ਕੇ ਆਏ ਕਿ ਬਹੁਤ ਸਾਰੇ ਸਵਾਲ ਸਾਡੇ ਕੋਲੇ ਆਏ ਹਨ, ਅਨਹਦ ਨਾਦ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ, ਅਨਹਦ ਨਾਦ ਦੀ ਧੁਨ ਦੀ ਪਹਿਚਾਣ ਕੀ ਹੈ। ਸੋ ਜਦੋਂ ਅਸੀਂ ਕਿਤੇ ਇਕੱਲਿਆਂ ਦੇ ਵਿੱਚ ਬੈਠੇ ਹੁੰਨੇ ਆ ਤਾਂ ਸਾਡੇ ਕੰਨਾਂ ਦੇ ਵਿੱਚ ਕਈ ਵਾਰੀ ਕੁਝ ਆਵਾਜ਼ਾਂ ਗੂੰਜਣੀਆਂ ਸ਼ੁਰੂ ਹੋ ਜਾਂਦੀਆਂ ਜਦੋਂ ਅਸੀਂ ਵਿਚਾਰਾਂ ਤੋਂ ਰਹਿਤ ਹੁੰਨੇ ਆ। ਜਿਵੇਂ ਕੰਨ ਦੇ ਵਿੱਚ ਜੇ ਹਵਾਵਾਂ ਦੀ ਆਵਾਜ਼ ਚੱਲ ਚੱਲਣੀ ਸ਼ੁਰੂ ਹੋ ਜਾਂਦੀ ਹੈ, ਕਿਸੇ ਘੰਟੀ ਦੀ ਆਵਾਜ਼ ਚੱਲਣੀ ਸ਼ੁਰੂ ਹੋ ਜਾਂਦੀ ਹੈ, ਕਿਸੇ ਸੀਟੀ ਜਾਂ ਬੀਪ ਦੀ ਆਵਾਜ਼ ਚੱਲਣੀ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਜਿਵੇਂ ਕੋਈ ਟਿੱਡੀ ਬੋਲ ਰਿਹਾ ਟਿੱਟੀ ਟਿੱਟੀ ਕਰਕੇ ਇਸ ਤਰ੍ਹਾਂ ਕਰਕੇ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼ ਸੁਣਨੀ ਹੋ ਸ਼ੁਰੂ ਹੋ ਜਾਂਦੀ ਹੈ, ਪਾਣੀ ਟਿਪ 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 ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਇਹ ਸਭ ਅਨਹਦ ਨਾਦ ਹੀ ਹਨ। ਜਦੋਂ ਅਸੀਂ ਕਿਸੇ ਕੰਮ ਦੇ ਦੌਰਾਨ ਇੱਕੋ ਦਮ ਕੁਝ ਸਮੇਂ ਲਈ ਜਦੋਂ ਸਾਡਾ ਮਨ ਸ਼ਾਂਤੀ ਵਿੱਚ ਉਤਰਦਾ ਹੈ, ਇੱਕੋ ਦਮ ਕੋਈ ਖਾਲੀਪਨ ਜਿਹਾ ਸਾਡੇ ਮਨ ਵਿੱਚ ਛਾ ਜਾਂਦਾ, ਇੱਕ ਸ਼ਾਂਤੀ ਛਾ ਜਾਂਦੀ ਹੈ, ਉਦੋਂ ਇੱਕ ਧੁਨ ਉੱਠਦੀ ਹੈ, ਉਹ ਵੀ ਅਨਹਦ ਨਾਦ ਹੀ ਹੁੰਦਾ ਹੈ। ਇਹ ਹੋਇਆ ਅਚਨਚੇਤ ਸੁਣਾਈ ਦੇਣ ਵਾਲਾ ਅਨਹਦ ਨਾਦ। ਪਰ ਅਸੀਂ ਹਰ ਵਕਤ ਅਨਹਦ ਨਾਦ ਦੇ ਵਿੱਚ ਕਿਵੇਂ ਜੁੜੇ ਰਹੀਏ, ਅਨਹਦ ਨਾਦ ਨੂੰ ਕਿਵੇਂ ਅਸੀਂ ਜਾਣੀਏ ਤੇ ਪਹਿਚਾਣੀਏ, ਇਸ ਵਿਸ਼ੇ ਦੇ ਉੱਤੇ ਆਪਾਂ ਅੱਜ ਵਿਚਾਰ ਕਰ ਰਹੇ ਹਾਂ।
ਅਨਹਦ ਨਾਦ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਅਨਹਦ ਨਾਦ ਦੇ ਕੀ ਫਾਇਦੇ ਹਨ। ਅਨਹਦ ਨਾਦ ਸੁਣਨ ਦੇ ਨਾਲ ਤੁਹਾਡੀ ਚੇਤਨਾ ਦੀ ਤਰੱਕੀ ਹੁੰਦੀ ਹੈ, ਮਾਨਸਿਕ ਤੌਰ ਤੇ ਤੁਸੀਂ ਤਰੱਕੀ ਕਰਦੇ ਹੋ, ਮਨ ਸ਼ਾਂਤੀ ਵਿੱਚ ਚੱਲਦਾ ਹੈ, ਮਾਨਸਿਕ ਅਤੇ ਸਰੀਰਕ ਵਿਕਾਰ ਦੂਰ ਹੁੰਦੇ ਹਨ ਅਤੇ ਤੁਸੀਂ ਆਪਣੀ ਚੇਤਨਾ ਨੂੰ ਦ੍ਰਿੜ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤੇ ਤੁਹਾਨੂੰ ਚੰਗੀ ਨੀਂਦ ਆਉਂਦੀ ਹੈ। ਅਧਿਆਤਮਿਕ ਤਰੱਕੀ ਤੁਸੀਂ ਪ੍ਰਾਪਤ ਕਰਦੇ ਹੋ, ਬ੍ਰਹਮ ਦੇ ਘਰ ਵਿੱਚ ਪ੍ਰਵੇਸ਼ ਕਰਨ ਦੀ ਤੁਹਾਡੇ ਕੋਲ ਸਿੱਧੀ ਆ ਜਾਂਦੀ ਹੈ। ਇਹ ਅਨਹਦ ਨਾਦ ਦੇ ਫਾਇਦੇ ਹਨ। ਅਨਹਦ ਨਾਦ ਦੇ ਨਾਲ ਤੁਹਾਡੀ ਰਸਨਾ ਦੇ ਵਿੱਚ ਮਿਠਾਸ ਹੁੰਦੀ ਹੈ, ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਂਦੇ ਹਨ, ਤੁਸੀਂ ਕੁਝ ਵੀ ਕਰਨ ਦੇ ਕਾਬਿਲ ਹੋ ਜਾਂਦੇ ਹੋ, ਤੁਹਾਡੀ ਜ਼ਿੰਦਗੀ 'ਚ ਦੁੱਖਾਂ ਦਾ ਖਾਤਮਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹ ਤਦ ਹੁੰਦਾ ਹੈ ਜਦੋਂ ਬਾਕੀ ਸਭ ਕਰਮ ਕਾਂਡ ਛੱਡ ਕੇ ਅਸੀਂ ਇੱਕ ਸਿੰਪਲ ਵਿਧੀ ਦੇ ਨਾਲ ਕਰਮ ਕਾਂਡਾਂ ਤੋਂ ਪਾਸੇ ਹੁੰਦਿਆਂ ਹੋਇਆਂ ਅਸੀਂ ਅਨਹਦ ਨਾਦ ਨੂੰ ਸੁਣਦੇ ਹਾਂ, ਉਸ ਦਾ ਆਨੰਦ ਮਾਣਦੇ ਹਾਂ, ਫਿਰ ਇਸ ਚੀਜ਼ ਦਾ ਅਸੀਂ ਅਨੁਭਵ ਪ੍ਰਾਪਤ ਕਰ ਪਾਉਂਦੇ ਹਾਂ, ਇਹ ਸਿੱਧੀਆਂ, ਇਹ ਸ਼ਕਤੀਆਂ ਅਸੀਂ ਪ੍ਰਾਪਤ ਕਰ ਪਾਉਂਦੇ ਹਾਂ। ਸੋ ਆਪਾਂ ਜੋ ਅਨਹਦ ਨਾਦ ਦੇ ਨਾਲ ਸੰਬੰਧਿਤ ਵਿਚਾਰਾਂ ਤੁਹਾਡੇ ਨਾਲ ਕਰ ਰਹੇ ਹਾਂ, ਉਹ ਇਹੀ ਹਨ ਕਿ ਅਨਹਦ ਨਾਦ ਨੂੰ ਸੁਣਨਾ ਸੁਣਨਾ ਕਿਵੇਂ, ਇਹ ਆਪਾਂ ਫਿਰ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਅਨਹਦ ਨਾਦ ਦਾ ਤੁਹਾਡੇ ਜੀਵਨ 'ਚ ਕੀ ਫਰਕ ਪੈਂਦਾ ਹੈ। ਤੁਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਸੌਖੇ ਹੋ ਜਾਂਦੇ ਹੋ ਤੇ ਤੁਹਾਡੇ ਜੀਵਨ ਦੇ ਵਿੱਚ ਤਰੱਕੀ ਆਉਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਤੁਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਸ਼ਾਂਤ ਹੋ ਜਾਂਦੇ ਹੋ, ਬਿਮਾਰੀਆਂ ਦੂਰ ਹੋ ਜਾਂਦੀਆਂ ਹਨ, ਕਈ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਹੁਣ ਅਨਹਦ ਨਾਦ ਦੀਆਂ ਧੁਨਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਇਹ ਇਹ ਅਨਹਦ ਨਾਦ ਦੀਆਂ ਅਲੱਗ-ਅਲੱਗ ਧੁਨਾਂ ਦਾ ਵਰਣਨ ਆਉਂਦਾ ਹੈ। ਅਨਹਦ ਨਾਦ ਦੀ ਜੋ ਧੁਨ ਹੈ, ਸਭ ਤੋਂ ਪਹਿਲੀ ਜੋ ਕਾਮਨ ਧੁਨ ਹੈ, ਉਹ ਸੁਣਾਈ ਦਿੰਦੀ ਹੈ ਬੀਪ ਦੀ ਆਵਾਜ਼। ਬੀਪ ਦੀ ਆਵਾਜ਼ ਹਰ ਇੱਕ ਇਨਸਾਨ ਨੂੰ ਤਕਰੀਬਨ ਤਕਰੀਬਨ ਸੁਣਾਈ ਦਿੰਦੀ ਹੈ। ਅਨਹਦ ਨਾਦ ਦੀ ਜੋ ਮੁੱਖ ਮੁੱਖ ਮੇਨ ਧੁਨ ਹੈ, ਉਹ ਹੈ ਬੀਪ ਦੀ ਆਵਾਜ਼ ਜਾਂ ਫਿਰ ਟਿੱਡੀ ਦੀ ਆਵਾਜ਼। ਇਸ ਤਰ੍ਹਾਂ ਕਰਕੇ ਇਹ ਤੁਹਾਨੂੰ ਦੋ ਧੁਨਾਂ ਤਾਂ ਆਮ ਸੁਣਾਈ ਦਿੰਦੀਆਂ ਹਨ। ਉਸ ਤੋਂ ਇਲਾਵਾ ਬਾਰਿਸ਼ ਦੀ ਆਵਾਜ਼, ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਬੰਸੁਰੀ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਪਾਇਲ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਝਾਂਜਰਾਂ ਦੀ ਜਿਸ ਨੂੰ ਆਵਾਜ਼ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਉਹ ਆਵਾਜ਼ ਸੁਣਾਈ ਦਿੰਦੀ ਹੈ। ਹੋਰ ਵੀ ਕਈ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਪਰ ਜਦੋਂ ਸਾਡੀ ਚੇਤਨਾ ਸ਼ਾਂਤ ਹੁੰਦੀ ਹੈ, ਵਿਚਾਰਾਂ ਤੋਂ ਰਹਿਤ ਹੁੰਦੀ ਹੈ, ਉਦੋਂ ਹੀ ਇਹ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਸੋ ਤੁਸੀਂ ਜਦ ਜਿਵੇਂ ਜਿਵੇਂ ਅੰਤਰ ਗਹਿਰਾਈ ਦੇ ਵਿੱਚ ਉਤਰਦੇ ਜਾਂਦੇ ਹੋ, ਅਨਹਦ ਨਾਦ ਦੀਆਂ ਇਹਨਾਂ ਆਵਾਜ਼ਾਂ ਦੇ ਵਿੱਚ ਤੁਸੀਂ ਹੋਰ ਗਹਿਰਾਈ ਦੇ ਵਿੱਚ ਉਤਰਦੇ ਜਾਂਦੇ ਹੋ, ਤਾਂ ਤੁਸੀਂ ਅਧਿਆਤਮਿਕ ਤੌਰ ਤੇ ਹੋਰ ਨਵੀਆਂ ਤਰੱਕੀਆਂ ਨੂੰ ਹਾਸਲ ਕਰਦੇ ਹੋ। ਇਹਨਾਂ ਧੁਨਾਂ ਦਾ ਪਿੱਛਾ ਕਰਕੇ, ਇਹਨਾਂ ਧੁਨਾਂ ਨੂੰ ਪਕੜ ਕੇ ਤੁਸੀਂ ਜਦੋਂ ਬ੍ਰਹਿਮੰਡ ਦੀਆਂ ਉਹਨਾਂ ਗਹਿਰਾਈਆਂ ਵਿੱਚ ਉਤਰਦੇ ਹੋ, ਕਹਿੰਦੇ ਹੋ ਆਪਣੇ ਸਹਸਰਾ ਨੂੰ ਪਾਰ ਕਰਦੇ ਹੋ, ਇਸ ਚੱਕਰ ਨੂੰ ਤੁਸੀਂ ਪਾਰ ਕਰਦੇ ਹੋ, ਤਾਂ ਤੁਸੀਂ ਬ੍ਰਹਿਮੰਡ ਵਿੱਚ ਉਸ ਪਰਮਾਤਮਾ ਦੇ ਘਰ ਵਿੱਚ ਪ੍ਰਵੇਸ਼ ਕਰ ਜਾਂਦੇ ਹੋ। ਸੋ ਅਨਹਦ ਨਾਦ ਦਾ ਧਿਆਨ ਕਰਦਿਆਂ ਹੋਇਆਂ ਕਦੇ ਵੀ ਕਲਪਨਾ ਵਿੱਚ ਨਹੀਂ ਉਤਰਨਾ, ਬਾਹਰੀ ਆਵਾਜ਼ਾਂ ਦੀ ਤੁਸੀਂ ਧਿਆਨ ਨਹੀਂ ਕਰਨਾ। ਅਨਹਦ ਨਾਦ ਇੱਕ ਕੁਦਰਤੀ ਧਿਆਨ ਧਿਆਨ ਵਿਧੀ ਦੀ ਪ੍ਰਕਿਰਿਆ ਹੈ ਜਿਸ ਵਿੱਚ ਤੁਹਾਨੂੰ ਅਨਹਦ ਨਾਦ ਸੁਣਾਈ ਦਿੰਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਕਿਸੇ ਕਲਪਨਾ ਦੇ ਵਿੱਚ ਉਤਰ ਕੇ ਤੁਸੀਂ ਅਨਹਦ ਨਾਦ ਨੂੰ ਸੁਣਾਈ ਲਵੋ ਪਾ ਲਵੋਗੇ ਜਾਂ ਸੁਣ ਲਵੋਗੇ ਤਾਂ ਤੁਸੀਂ ਨਹੀਂ ਸੁਣ ਪਾਵੋਗੇ। ਅਨਹਦ ਨਾਦ ਨੂੰ ਸੁਣਨ ਦੇ ਲਈ ਤੁਹਾਨੂੰ ਕਲਪਨਾ ਨਹੀਂ ਕਰਨੀ, ਇਹ ਆਪਣੇ ਆਪ ਹੀ ਤੁਹਾਡੇ ਕੰਨਾਂ ਦੇ ਵਿੱਚ ਵੱਜਣਾ ਸ਼ੁਰੂ ਹੋ ਜਾਵੇਗਾ, ਆਪਣੇ ਆਪ ਹੀ ਤੁਹਾਨੂੰ ਸੁਣਾਈ ਦੇਣਾ ਸ਼ੁਰੂ ਹੋ ਜਾਵੇਗਾ। ਅਨਹਦ ਨਾਦ ਇੱਕ ਕੁਦਰਤੀ ਪ੍ਰਕਿਰਿਆ ਦਾ ਹਿੱਸਾ ਹੈ ਜੋ ਧਿਆਨ ਦੇ ਦੌਰਾਨ ਸਾਡੇ ਅੰਤਰ ਮਨ ਦੇ ਵਿੱਚ ਵਰਤਦੀ ਹੈ ਜਾਂ ਵਾਪਰਦੀ ਹੈ। ਇਸ ਕਿਰਿਆ ਨੂੰ ਅਸੀਂ ਕਿਸੇ ਵੀ ਕਰਮ ਕਾਂਡ ਦੇ ਨਾਲ ਜਾਂ ਚਮਤਕਾਰ ਦੇ ਨਾਲ ਨਹੀਂ ਜੋੜ ਕੇ ਦੇਖਣਾ। ਜਦੋਂ ਅਸੀਂ ਕਰਮ ਕਾਂਡ ਜਾਂ ਚਮਤਕਾਰ ਦੇ ਨਾਲ ਕਿਸੇ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਆਪਣੇ ਅੰਤਰਮਨ, ਆਪਣੇ ਅੰਦਰ ਦੀਆਂ ਸ਼ਕਤੀ ਤੇ ਅੰਦਰ ਦੇ ਪਰਮਾਤਮਾ ਤੋਂ ਬੇਮੁਖ ਹੋਣਾ ਸ਼ੁਰੂ ਹੋ ਜਾਂਦੇ ਹਾਂ, ਕਿਉਂਕਿ ਬਹੁਤ ਸਾਰੀਆਂ ਅਨਹਦ ਨਾਦ ਦੇ ਨਾਲ ਜੁੜੀਆਂ ਹੋਈਆਂ ਕਾਲਪਨਿਕ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਪਈਆਂ ਹੋਈਆਂ, ਬਹੁਤ ਸਾਰੇ ਝੂਠ ਫਰੇਬ ਸੋਸ਼ਲ ਮੀਡੀਆ ਉੱਤੇ ਪਏ ਹੋਏ ਹਨ ਅਨਹਦ ਨਾਦ ਦੇ ਨਾਲ ਜੁੜੇ ਹੋਏ। ਜਿਉਂ ਹੀ ਤੁਸੀਂ ਅਨਹਦ ਨਾਦ ਦੇ ਵਿੱਚ ਉਤਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਸ ਤਰ੍ਹਾਂ ਇਸ ਦਾ ਅਨੁਭਵ ਕਰ ਸਕਦੇ ਹੋ? ਬਹੁਤ ਸਾਰੀਆਂ ਵਿਧੀਆਂ ਹਨ। ਸੋ ਆਪਾਂ ਕੁਝ ਕੁ ਵਿਧੀਆਂ, ਕੁਝ ਦੋ ਜਾਂ ਤਿੰਨ ਵਿਧੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਉਹ ਕਿਸ ਤਰ੍ਹਾਂ ਕਰਨਾ ਹੈ? ਤੁਸੀਂ ਸਭ ਤੋਂ ਪਹਿਲਾਂ ਤਾਂ ਤੁਸੀਂ ਜੋ ਸਭ ਤੋਂ ਪਹਿਲੀ ਵਿਧੀ ਕਰਨੀ ਹੈ ਅਨਹਦ ਨਾਦ ਦੇ ਨਾਲ ਜੁੜੀ ਹੋਈ, ਆਪਣੇ ਸਵਾਸ ਨੂੰ ਤੁਸੀਂ ਅੰਦਰ ਖਿੱਚ ਕੇ ਲੈ ਕੇ ਜਾਣਾ ਹੈ, ਪੇਟ ਤੱਕ, ਇਸ ਜਗ੍ਹਾ ਤੱਕ, ਨਾਭੀ ਤੱਕ ਤੁਹਾਡਾ ਸਵਾਸ ਜਾਵੇਗੀ। ਇਸ ਨੂੰ ਰੋਕ ਲੈਣਾ, ਤਦ ਤੱਕ ਰੋਕਣਾ ਹੈ ਜਦ ਤੱਕ ਤੁਹਾਡਾ ਸਰੀਰ ਆਪਣੇ ਆਪ ਇਸ ਨੂੰ ਬਾਹਰ ਕੱਢਣ ਦੇ ਲਈ ਉਤਾਵਲਾ ਨਾ ਹੋਵੇ, ਆਪਣੇ ਆਪ ਨਹੀਂ ਕੱਢਣਾ। ਇਸੇ ਤਰ੍ਹਾਂ ਸਵਾਸ ਜਦੋਂ ਤੁਹਾਡਾ ਬਾਹਰ ਆਵੇਗਾ ਤਾਂ ਬਾਹਰ ਆਏ ਸਵਾਸ ਨੂੰ ਫਿਰ ਰੋਕ ਲੈਣਾ ਹੈ ਤੇ ਤਦ ਤੱਕ ਅੰਦਰ ਨਹੀਂ ਖਿੱਚਣਾ ਜਦ ਤੱਕ ਤੁਹਾਡਾ ਸਰੀਰ ਉਸ ਦੀ ਡਿਮਾਂਡ ਨਾ ਕਰੇ। ਇਸ ਤਰ੍ਹਾਂ ਤੁਸੀਂ ਪੰਜ ਸੱਤ ਵਾਰ ਜਦੋਂ ਇਹ ਪ੍ਰਕਿਰਿਆ ਨੂੰ ਦੁਹਰਾਓਗੇ, ਤੁਹਾਡੀ ਬਲੱਡ ਦਾ ਸਰਕੂਲਰ ਆਟੋਮੈਟਿਕਲੀ ਇਕੁਅਲ ਹੋ ਜਾਵੇਗਾ, ਤੁਹਾਡੀ ਹਾਰਟ ਬੀਟ ਨਾਰਮਲ ਅਵਸਥਾ ਵਿੱਚ ਚਲੀ ਜਾਵੇਗੀ ਤੇ ਤੁਹਾਡੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਸ਼ਾਂਤੀ ਛਾ ਜਾਵੇਗੀ ਤੇ ਤੁਹਾਡੇ ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼, ਟਨ ਟਨ ਦੀ ਆਵਾਜ਼, ਝਾਂਜਰ ਦੀ ਜਿਹੜੀ ਬੋਰਸ ਨਹੀਂ ਤਾਂ ਪਾਇਲ ਦੀ ਆਵਾਜ਼ ਜਾਂ ਬਾਰਿਸ਼ ਦੀ ਆਵਾਜ਼ ਤੁਹਾਡੇ ਕੰਨਾਂ 'ਚ ਗੂੰਜਣੀ ਸ਼ੁਰੂ ਹੋ ਜਾਵੇਗੀ। ਇਹ ਅਨਹਦ ਨਾਦ ਦੀ ਧੁਨ ਹੈ। ਹੁਣ ਦੂਸਰੀ ਵਿਧੀ ਕੀ ਹੈ? ਤੁਸੀਂ ਅੱਖਾਂ ਦੇ ਉੱਤੇ ਹੱਥ ਰੱਖ ਲੈਣੇ ਹਨ ਤੇ ਆਪਣੇ ਕੰਨਾਂ ਨੂੰ ਇਸ ਤਰੀਕੇ ਨਾਲ ਬੰਦ ਕਰ ਲੈਣਾ ਹੈ। ਇਸ ਅਵਸਥਾ ਦੇ ਵਿੱਚ ਜਦੋਂ ਤੁਸੀਂ ਬੈਠੋਗੇ, ਸੌਫਟਲੀ ਹੱਥ ਰੱਖਣੇ ਹਨ, ਨੱਪਣਾ ਨਹੀਂ ਹੈ। ਆਪਣੇ ਕੰਨਾਂ ਨੂੰ ਇਸ ਤਰੀਕੇ ਨਾਲ ਬੰਦ ਕਰ ਲੈਣਾ, ਜਦੋਂ ਬਹੁਤਾ ਜ਼ਿਆਦਾ ਨਹੀਂ ਦਬਾਉਣਾ, ਬਹੁਤਾ ਜ਼ਿਆਦਾ ਨਾ ਹੀ ਕੰਨਾਂ ਨੂੰ ਦਬਾਉਣਾ ਹੈ, ਬਹੁਤਾ ਜ਼ਿਆਦਾ ਨਾ ਹੀ ਅੱਖਾਂ ਨੂੰ ਦਬਾਉਣਾ, ਸਿਰਫ ਸਿੰਪਲੀ ਪੋਲੇ ਪੋਲਾ ਜਿਹਾ ਸਪਰਸ਼ ਕਰਨਾ ਹੈ, ਕੰਨਾਂ ਨੂੰ ਪੋਲਾ ਜਿਹਾ ਹੀ ਬੰਦ ਕਰਨਾ ਹੈ। ਤੇ ਤੁਸੀਂ ਕੁਝ ਸਮੇਂ ਦੇ ਬਾਅਦ ਤੁਹਾਡੇ ਵਿਚਾਰ ਰੁਕਣੇ ਸ਼ੁਰੂ ਹੋ ਜਾਣਗੇ, ਤੁਹਾਡੇ ਖਿਆਲ ਰੁਕਣੇ ਸ਼ੁਰੂ ਹੋ ਜਾਣਗੇ, ਤੁਹਾਡੇ ਅੰਦਰੋਂ ਇੱਕ ਆਵਾਜ਼ ਉੱਠਣੀ ਸ਼ੁਰੂ ਹੋ ਜਾਵੇਗੀ ਜੋ ਅਨਹਦ ਨਾਦ ਦੀ ਆਵਾਜ਼ ਹੈ, ਉਹ ਤੁਹਾਨੂੰ ਸੁਣਾਈ ਦੇਣੀ ਸ਼ੁਰੂ ਹੋ ਜਾਵੇਗੀ। ਹੁਣ ਆਪਾਂ ਤੀਸਰੀ ਵਿਧੀ ਦੀ ਆਪਾਂ ਗੱਲ ਕਰਦੇ ਹਾਂ। ਤੁਸੀਂ ਆਪਣੇ ਸਵਾਸਾਂ ਦੀ ਗਤੀ ਨੂੰ ਆਪਣੇ ਮੁਤਾਬਕ ਚੱਲਣ ਦੇਣਾ, ਕਹਿੰਦੇ ਤੁਸੀਂ ਉਸ ਨੂੰ ਰੋਕਣਾ ਨਹੀਂ, ਉਸ ਗਤੀ ਨੂੰ ਦੇਖਣਾ ਅੰਦਰ ਤੱਕ, ਜਿੱਥੋਂ ਤੱਕ ਤੁਹਾਡਾ ਸਵਾਸ, ਜੇਕਰ ਤੁਹਾਡੇ ਸਵਾਸ ਦੀ ਜੋ ਚੋਟ ਹੈ ਨਾਭੀ ਤੋਂ ਹੇਠਾਂ ਇਸ ਜਗ੍ਹਾ ਤੇ ਪੈਂਦੀ ਹੈ, ਕਹਿੰਦੇ ਉਸ ਸਵਾਦੀ ਸਥਾਨ ਚੱਕਰ ਤੇ ਪੈਂਦੀ ਹੈ, ਤਾਂ ਤੁਹਾਨੂੰ ਅਨਹਦ ਨਾਦ ਦਾ ਜੋ ਅਨੁਭਵ ਪ੍ਰਾਪਤ ਹੋਵੇਗਾ ਉਹ ਲਗਾਤਾਰ ਵੱਜਣ ਵਾਲਾ ਅਨਹਦ ਨਾਦ ਤੁਹਾਨੂੰ ਪ੍ਰਾਪਤ ਹੋਵੇਗਾ, ਜਿਸ ਦੇ ਲਈ ਤੁਹਾਨੂੰ ਧਿਆਨ ਤੇ ਬੈਠਣ ਦੀ ਬਾਅਦ ਜ਼ਰੂਰਤ ਨਹੀਂ ਹੋਵੇਗੀ, ਆਪਣੇ ਆਪ ਚੱਲੇਗਾ। ਸੋ ਬਹੁਤ ਸਾਰੇ ਲੋਕ ਜਦੋਂ ਅਨਹਦ ਨਾਦ ਦੀ ਇਸ ਪ੍ਰਕਿਰਿਆ ਤੇ ਗੁਜ਼ਰਦੇ, ਜਿਹਨੂੰ ਲਗਾਤਾਰ ਸੁਣਾਈ ਦਿੰਦਾ, ਉਹ ਮੈਂਟਲੀ ਤੌਰ ਤੇ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ ਹਨ।
ਸੋ ਕਰਮਕਾਂਡ ਵਿੱਚ ਨਹੀਂ ਪੈਣਾ। ਜਦੋਂ ਅਸੀਂ ਕਰਮਕਾਂਡ ਵਿੱਚ ਪੈ ਜਾਂਦੇ, ਉਸੇ ਅਨਿੰਦਰੇ ਦੇ ਅਸੀਂ ਸ਼ਿਕਾਰ ਹੋ ਜਾਂਦੇ, ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਜਦੋਂ ਤੁਹਾਡੇ ਧਿਆਨ ਦੇ ਦੌਰਾਨ ਤੁਹਾਡੇ ਸਵਾਸ ਦੀ ਚੋਟ ਇਸ ਜਗ੍ਹਾ ਤੇ ਪਵੇਗੀ, ਨਾਰਮਲੀ ਜੋ ਤੁਹਾਡਾ ਸਵਾਸ ਚੱਲੇਗਾ, ਅੰਦਰ ਜਾਂਦਾ ਬਾਹਰ ਆਉਂਦਾ ਸਵਾਸ ਤੁਸੀਂ ਜਦੋਂ ਤੱਕ ਦੇਖੋਗੇ ਤਾਂ ਕੁਝ ਸਮੇਂ ਬਾਅਦ ਤੁਹਾਡੇ ਮਨ ਦੇ ਵਿੱਚ ਇੱਕ ਵੱਖਰੀ ਜਿਹੀ ਸ਼ਾਂਤੀ ਉਤਰਨੀ ਸ਼ੁਰੂ ਹੋ ਜਾਵੇਗੀ, ਤੁਹਾਡੇ ਕੰਨਾਂ ਦੇ ਵਿੱਚ ਇੱਕ ਆਵਾਜ਼ ਆਉਣੀ ਸ਼ੁਰੂ ਹੋ ਜਾਵੇਗੀ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦਾ, ਇੱਕ ਅਨੁਭਵ ਦੀ ਗੱਲ ਦੱਸ ਦੇਵਾਂ। ਤੁਹਾਡੀ ਇਸ ਬੈਕ ਸਾਈਡ ਤੇ ਬੈਕ ਬੈਕਬੋਨ ਤੋਂ ਇੱਕ ਵੱਖਰੀ ਜਿਹੀ ਝਣਝਣਾਹਟ ਤੁਹਾਨੂੰ ਮਹਿਸੂਸ ਹੋਵੇਗੀ, ਜੋ ਅਨਹਦ ਨਾਦ ਦੀਆਂ ਗੂੰਜਾਂ ਨੂੰ ਵਧਾ ਦੇਵੇਗੀ। ਇਸ ਜਗ੍ਹਾ ਤੋਂ, ਤੁਹਾਡੀ ਬੈਕ ਤੋਂ ਤੁਹਾਡੇ ਅੰਦਰ ਇੱਕ ਵੱਖਰੀ ਜਿਹੀ ਝਣਝਣਾਹਟ ਸ਼ੁਰੂ ਹੋਵੇਗੀ, ਵੱਖਰੇ ਜਿਹੇ ਵਾਈਬ੍ਰੇਸ਼ਨ ਤੁਹਾਨੂੰ ਮਹਿਸੂਸ ਹੋਣਗੇ, ਜੋ ਤੁਹਾਡੇ ਅਨਹਦ ਨਾਦ ਦੇ ਅਨੁਭਵ ਨੂੰ ਵਧਾ ਦੇਣਗੇ। ਇਹ ਆਪਾਂ ਅਲੱਗ-ਅਲੱਗ ਵਿਧੀਆਂ ਤੁਹਾਡੇ ਨਾਲ ਆਪਾਂ ਵਰਣਨ ਕਰ ਰਹੇ ਹਾਂ। ਅਗਰ ਤੁਹਾਨੂੰ ਲੱਗਦਾ ਹੈ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅਨਹਦ ਨਾਦ ਦਾ ਅਨੁਭਵ ਨਹੀਂ ਕਰ ਪਾ ਰਹੇ ਹੋ, ਤਾਂ ਤੁਹਾਨੂੰ ਇਹਨਾਂ ਵਿਧੀਆਂ ਦੇ ਰਾਹੀਂ ਅਨਹਦ ਨਾਦ ਦਾ ਅਨੁਭਵ ਪ੍ਰਾਪਤ ਹੋ ਸਕਦਾ ਹੈ। ਜਾਂ ਤਾਂ ਫਿਰ ਤੁਸੀਂ ਬਿਲਕੁਲ ਇਕੱਲੇ ਬੈਠ ਜਾਓ, ਬਿਲਕੁਲ ਇਕੱਲੇ ਬੈਠ ਜਾਓ, ਆਉਂਦੇ ਜਾਂਦੇ ਵਿਚਾਰਾਂ ਨੂੰ ਤੁਸੀਂ ਦੇਖੋ। ਜਦੋਂ ਤੁਸੀਂ ਆਉਂਦੇ ਜਾਂਦੇ ਵਿਚਾਰਾਂ ਨੂੰ ਦੇਖੋਗੇ, ਇੱਕ ਸਮਾਂ ਐਸਾ ਆਵੇਗਾ ਤੁਹਾਡੇ ਵਿਚਾਰ ਖਤਮ ਹੋ ਜਾਣਗੇ, ਤੁਹਾਡੇ ਵਿਚਾਰ ਅਲਵਿਦਾ ਕਹਿ ਜਾਣਗੇ। ਤਾਂ ਤਦ ਤੁਹਾਡੇ ਕੰਨਾਂ 'ਚ ਇੱਕ ਗੂੰਜ ਆਵੇਗੀ, ਇੱਕ ਧੁਨ ਸੁਣਾਈ ਦੇਵੇਗੀ, ਉਹ ਅਨਹਦ ਨਾਦ ਦੀ ਹੀ ਧੁਨ ਹੋਵੇਗੀ, ਜੋ ਤੁਹਾਡੇ ਕੰਨਾਂ ਦੇ ਵਿੱਚ ਗੂੰਜੇਗੀ, ਤੁਹਾਡੇ ਮਨ ਦੇ ਵਿੱਚ ਗੂੰਜੇਗੀ। ਇਹੀ ਅਨਹਦ ਨਾਦ ਦੀਆਂ ਧੁਨਾਂ ਹਨ। ਅਨਹਦ ਨਾਦ ਦਾ ਅਨੁਭਵ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਕੋਈ ਬਹੁਤ ਹੀ ਮੁਸ਼ਕਲ ਦੀ ਨਹੀਂ ਜ਼ਰੂਰਤ ਹੈਗੀ ਪੈਣ ਦੀ ਮੁਸ਼ਕਲ ਦੇ ਵਿੱਚ, ਤੁਹਾਨੂੰ ਬਹੁਤ ਜਲਦੀ ਬੜੇ ਆਸਾਨ ਤਰੀਕੇ ਦੇ ਨਾਲ ਅਨਹਦ ਨਾਦ ਦਾ ਅਨੁਭਵ ਪ੍ਰਾਪਤ ਹੋ ਸਕਦਾ ਹੈ। ਅਗਰ ਤੁਹਾਨੂੰ ਵੀ ਧਿਆਨ ਦੇ ਦੌਰਾਨ ਕੋਈ ਐਸਾ ਅਨੁਭਵ ਹੋਇਆ ਤੇ ਤੁਸੀਂ ਕਮੈਂਟ ਦੇ ਵਿੱਚ ਉਸ ਨੂੰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਹਾਡੇ ਜੀਵਨ ਦੇ ਜੇਕਰ ਕੋਈ ਅਨਹਦ ਨਾਦ ਦੇ ਨਾਲ ਸੰਬੰਧਿਤ ਅਨੁਭਵ ਤੁਹਾਨੂੰ ਪ੍ਰਾਪਤ ਹੋਇਆ ਹੈ, ਤੁਹਾਡੇ ਜੀਵਨ ਦੇ ਵਿੱਚ ਅਨਹਦ ਨਾਦ ਦੀ ਕੁਝ ਧੁਨਾਂ ਸੁਣਾਈ ਦਿੱਤੀਆਂ, ਤੁਸੀਂ ਉਸ ਦਾ ਅਨੁਭਵ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਗਰ ਤੁਸੀਂ ਵੀ ਧਿਆਨ ਕਰ ਰਹੇ ਹੋ, ਮੈਡੀਟੇਸ਼ਨ ਕਰ ਰਹੇ ਹੋ, ਪਰ ਤੁਹਾਨੂੰ ਅਨਹਦ ਨਾਦ ਦਾ ਅਨੁਭਵ ਨਹੀਂ ਹੋਇਆ, ਤਾਂ ਤੁਹਾਡੇ ਜੀਵਨ ਦੇ ਵਿੱਚ ਅਨਹਦ ਨਾਦ ਦਾ ਅਗਰ ਤੁਸੀਂ ਅਨੁਭਵ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਅਸੀਂ ਤੁਹਾਨੂੰ ਇਸ ਦਾ ਰਿਪਲਾਈ ਵੀ ਜ਼ਰੂਰ ਕਰਾਂਗੇ। ਇਹ ਸੀ ਵੀ ਜੋ ਅੱਜ ਸਾਡਾ ਜੋ ਵਿਸ਼ਾ ਸੀ ਅਨਹਦ ਨਾਦ ਦੇ ਨਾਲ ਜੁੜਿਆ ਹੋਇਆ ਸੀ। ਮੈਨੂੰ ਆਸ ਹੈ ਤੁਹਾਨੂੰ ਅੱਜ ਇਹ ਵਿਸ਼ਾ ਜੋ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਤੁਹਾਨੂੰ ਇਸ ਬਾਰੇ ਜਾਣਕਾਰੀ ਹਾਸਲ ਕਰਕੇ, ਅਨਹਦ ਨਾਦ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਕੇ ਜੋ ਅਨੁਭਵ ਤੁਹਾਨੂੰ ਪ੍ਰਾਪਤ ਹੋਏ ਹਨ, ਉਹਨਾਂ ਤੋਂ ਤੁਸੀਂ ਖੁਸ਼ ਹੋਏ ਹੋਵੋਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।